ਸ਼ਹਿਰੀ ਆਵਾਸ ਯੋਜਨਾ ਜਿਹੜੀ ਕਿ congress ਪਾਰਟੀ ਦੇ ਮੈਨੀਫੈਸਟੋ ਦਾ ਹਿੱਸਾ ਸੀ ਕਿ ਜਿਹੜੇ ਐਸਸੀ ਹੈ, ਬੀਸੀ ਹੈ ਜਾਂ ਵੈਸੇ ਗਰੀਬ ਲੋਕ ਹੈ, ਬਟ ਉਹ ਬੇਘਰੇ ਨੇ, ਉਹਨਾਂ ਨੂੰ ਸਰਕਾਰ ਜਿਹੜੀ ਹੈ ਮਕਾਨ ਪਾ ਕੇ, ਭਾਵੇਂ ਉਹ ਫਲੈਟ ਦੀ ਸ਼ਕਲ 'ਚ ਹੋਵੇ, ਭਾਵੇਂ depending on the availability of land। ਤੇ ਇਹ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੋ ਹਜ਼ਾਰ ਸਤਾਰਾਂ ਦਾ ਇੱਕ ਨਵਾਂ ਬਿੱਲ ਜਿਹੜਾ ਇਹ
ਸਰ, ਕੋਈ ਫਾਈਨਲ ਕੀਤਾ ਕਿ ਕਿੰਨੇ ਘਰ ਬਣਾਉਣੇ?
ਕਿੰਨੇ ਮਕਾਨ?
ਇਹ ਇਹਦੀ ਕੋਈ ਇਸ ਵੇਲੇ ਹੱਦ ਮੁਕਰਰ ਨਹੀਂ ਕੀਤੀ ਗਈ ਹੈ, because but we have we had to have legislation in place. Local bodies department ਇੱਕ O T S ਲੈ ਕੇ ਆਏਗਾ, ਵਨ ਟਾਈਮ ਸੈਟਲਮੈਂਟ, ਜਿਹੜੇ ਕਿ ਏਰੀਅਰਸ ਹੈਗੇ ਵਾਟਰ ਦੇ, ਸੂਏਜ ਦੇ, ਔਰ ਤਕਰੀਬਨ ਡੇਢ ਸੌ ਕਰੋੜ ਦੇ ਆਊਟਸਟੈਂਡਿੰਗ ਪਏ ਆ। ਸੋ ਇਹਨਾਂ ਨੂੰ ਹਾਂਜੀ, ਇਸੇ ਤਰ੍ਹਾਂ ਹੀ ਮਿਊਨਿਸਪਲ ਜਿਹੜਾ ਪ੍ਰਾਪਰਟੀ ਟੈਕਸ, ਹਾਊਸ ਟੈਕਸ ਜਾਂ ਜੋ ਵੀ ਜਿੰਨ ਉਹ ਤਕਰੀਬਨ ਤਿੰਨ ਸੌ ਕਰੋੜ ਦਾ।
ਪ੍ਰਾਪਰਟੀ ਟੈਕਸ ਤਿੰਨ ਸੌ ਕਰੋੜ।
ਸੋ ਇਹਨਾਂ ਦੀਆਂ ਸਾਰੀਆਂ O T S schemes ਬਣਾਉਣ ਵਾਸਤੇ ਕੋਈ ਇਹਨਾਂ ਨੂੰ ਕੈਬਨਿਟ ਨੇ ਇਜਾਜ਼ਤ ਦੇ ਦਿੱਤੀ ਹੈ।